ਹੁਣ ਤੁਸੀਂ ਸੁਣੋਗੇ ਕੁਲਬੀਰ ਸਿੰਘ ਕੌੜਾ ਦੀ ਪੁਸਤਕ ਤੇ ਸਿੱਖ ਵੀ ਨਿਗਲਿਆ ਗਿਆ। ਪਹਿਲੀ ਵਾਰ ਇਹ ਪੁਸਤਕ ਉੱਨੀ ਨਵੰਬਰ ਦੋ ਹਜ਼ਾਰ ਦੋ ਨੂੰ ਗੁਰੂ ਨਾਨਕ ਆਗਮਨ ਦਿਵਸ ਤੇ ਰਿਲੀਜ਼ ਕੀਤੀ ਗਈ। ਇਸ ਪੁਸਤਕ ਦੇ ਪ੍ਰਕਾਸ਼ਕ ਨੇ ਪੰਥ ਖਾਲਸਾ ਪ੍ਰਕਾਸ਼ਨ ਤੇ ਇਸ ਨੂੰ ਛਾਪਿਆ ਐਵਰੀ ਪ੍ਰਿੰਟਰਸ ਜਲੰਧਰ ਨੇ। ਮੈਕਾਲਿਫ ਦਾ ਕਹਿਣਾ ਹੈ ਕਿ ਸਿੱਖ ਧਰਮ ਨਿਵੇਕਲਾ ਧਰਮ ਹੈ, ਇਹ ਹਿੰਦੂ ਧਰਮ ਵਿੱਚੋਂ ਨਹੀਂ ਨਿਕਲਿਆ। ਹਿੰਦੂ ਧਰਮ ਸਿੱਖ ਧਰਮ ਨੂੰ ਨਿਗਲਣ ਦੀ ਕੋਸ਼ਿਸ਼ ਕਰ ਰਿਹਾ ਹੈ। ਉਹ ਭਾਰਤੀ ਜੰਗਲ ਦੇ ਉਸ ਅਜਗਰ ਸਮਾਨ ਹੈ ਜੋ ਛੋਟੇ-ਛੋਟੇ ਦੁਸ਼ਮਣ ਪ੍ਰਾਣੀਆਂ ਨੂੰ ਪਹਿਲਾਂ ਆਪਣੀ ਲਪੇਟ ਵਿੱਚ ਲੈਂਦਾ ਹੈ, ਫਿਰ ਉਸ ਨੂੰ ਆਪਣੀ ਜਕੜ ਨਾਲ ਕੱਸ ਕੇ ਉਸ ਨੂੰ ਕੁਚਲ ਦਿੰਦਾ ਹੈ ਤੇ ਅੰਤ ਵਿੱਚ ਉਸ ਨੂੰ ਆਪਣੇ ਵੱਡੇ ਢਿੱਡ ਵਿੱਚ ਸਮਾ ਲੈਂਦਾ ਹੈ। ਇਸ ਲਈ ਸਿੱਖ ਧਰਮ ਦਾ ਸਭ ਤੋਂ ਵੱਡਾ ਦੁਸ਼ਮਣ ਹਿੰਦੂ ਧਰਮ ਹੈ। ਉਸ ਵਿਸ਼ਾਲ ਅਜਗਰ ਤੋਂ ਸਿੱਖ ਧਰਮ ਨੂੰ ਬਚਾਉਣ ਲਈ ਬਰਤਾਨੀਆ ਸਰਕਾਰ ਨੂੰ ਸਿੱਖ ਪੰਥ ਦੀ ਮਦਦ ਕਰਨੀ ਚਾਹੀਦੀ ਹੈ। ਕੁਲਬੀਰ ਸਿੰਘ ਕੌੜਾ ਦਾ ਕਹਿਣਾ ਹੈ ਕਿ ਇਹ ਕਿਤਾਬ ਲਿਖਣ ਲੱਗਿਆ ਮੈਨੂੰ ਬਹੁਤ ਮਾਨਸਿਕ ਤਕਲੀਫ ਵਿੱਚੋਂ ਲੰਘਣਾ ਪਿਆ ਹੈ। ਛੋਟਾ ਮੂੰਹ ਵੱਡੀ ਗੱਲ ਵਾਂਗ ਵਿਸ਼ਾ ਬਿਲਕੁਲ ਵੱਖਰਾ ਤੇ ਨਵਾਂ ਹੋਣ ਤੋਂ ਇਲਾਵਾ ਦੁਵਿਧਾ ਵਾਲਾ ਵੀ ਸੀ। ਇਹ ਕਿਤਾਬ ਲਿਖੀ ਨੂੰ ਲਗਭਗ ਦੋ ਸਾਲ ਹੋ ਚੱਲੇ ਹਨ, ਪਰ ਸਿੱਖ ਸੱਚਮੁੱਚ ਨਿਗਲਿਆ ਗਿਆ ਹੈ ਕਿ ਨਹੀਂ ਦਾ ਫੈਸਲਾ ਮੇਰੇ ਕੋਲੋਂ ਨਹੀਂ ਹੋ ਸਕਿਆ। ਅਖੀਰ ਮੈਂ ਇੱਕ ਰਜਿਸਟਰ ਲਾ ਲਿਆ ਤੇ ਹਰ ਠੀਕ-ਠਾਕ ਸਿੱਖ ਜੋ ਵੇਖਣ ਨੂੰ ਜਾਗਰੂਕ ਲੱਗਦਾ ਸੀ ਕੋਲੋਂ ਪੁੱਛਣਾ ਸ਼ੁਰੂ ਕੀਤਾ। ਇਹਨਾਂ ਲੋਕਾਂ ਵਿੱਚ ਉੱਚ ਕੋਟੀ ਦੇ ਵਿਦਵਾਨ ਮੰਨੇ ਜਾਣ ਵਾਲੇ ਸੱਜਣ, ਡਾਕਟਰ, ਸਰਕਾਰੀ ਉੱਚ ਅਹੁਦਿਆਂ ਤੇ ਬੈਠੇ ਅਫਸਰ, ਇੰਜੀਨੀਅਰ, ਰਾਜਨੀਤਿਕ ਪਾਰਟੀਆਂ ਦੇ ਲੀਡਰ, ਨਾਮੀ ਵਕੀਲ ਤੇ ਹੇਠਲੀਆਂ ਅਦਾਲਤਾਂ ਦੇ ਸਬ ਜੱਜਾਂ ਤੋਂ ਲੈ ਕੇ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਰਿਟਾਇਰਡ ਜੱਜ ਸਾਹਿਬਾਨ, ਗੁਰਦੁਆਰਿਆਂ ਦੇ ਪ੍ਰਧਾਨ, ਵਿਦੇਸ਼ਾਂ ਵਿੱਚ ਰਹਿਣ ਵਾਲੇ ਸਿੱਖ ਤੇ ਹੋਰ ਮਹੱਤਵਪੂਰਨ ਨਾਮੀ ਲਿਖਾਰੀ, ਯੂਨੀਵਰਸਿਟੀਆਂ ਦੇ ਪ੍ਰੋਫੈਸਰ ਸਾਹਿਬਾਨ, ਪੰਜਾਬੀ ਅਖਬਾਰਾਂ ਨਾਲ ਸੰਬੰਧਿਤ ਗੁਰਸਿੱਖ ਪੱਤਰਕਾਰ, ਦੁਕਾਨਦਾਰ, ਖੇਤੀ ਕਰਨ ਵਾਲੇ ਗੁਰਸਿੱਖ ਕਿਸਾਨ, ਸਿਰ ਕੱਢ ਡੇਰਿਆਂ ਦੇ ਸਾਧ ਸੰਤ, ਰਾਗੀ, ਢਾਡੀ ਤੇ ਕੀਰਤਨ ਕਰਨ ਵਾਲੇ ਸੱਜਣ ਤੇ ਇੱਥੋਂ ਤੱਕ ਕਿ ਸਧਾਰਨ ਸਿੱਖ ਜਿਨ੍ਹਾਂ ਵਿੱਚ ਰਿਕਸ਼ਾ ਵਾਹੁਣ ਵਾਲੇ ਤੱਕ ਵੀ ਸ਼ਾਮਲ ਸਨ ਨੂੰ ਪੁੱਛਿਆ, ਤੁਹਾਡੇ ਖਿਆਲ ਵਿੱਚ ਹਿੰਦੂ ਬਹੁਗਿਣਤੀ ਵੱਲੋਂ ਸਿੱਖ ਨਿਗਲਿਆ ਗਿਆ ਹੈ ਕਿ ਨਹੀਂ? ਇਸ ਦਾ ਜੋ ਨਤੀਜਾ ਨਿਕਲਿਆ ਉਸ ਨੂੰ ਵੇਖ ਕੇ ਹੀ ਇਹ ਕਿਤਾਬ ਛਪਵਾਉਣ ਦੀ ਹਿੰਮਤ ਹੋਈ, ਨਹੀਂ ਤਾਂ ਮੈਂ ਵੀ ਕਿਸੇ ਰਫੜ ਵਿੱਚ ਨਹੀਂ ਸਾਂ ਪੈਣਾ ਚਾਹੁੰਦਾ। ਤਰਵੰਜਾ ਫੀਸਦ ਰਲੇ ਮਿਲੇ ਸਿੱਖਾਂ ਨੇ ਬਿਨਾਂ ਕਿਸੇ ਕਿੰਤੂ ਪਰੰਤੂ ਲਾਉਣ ਦੇ ਸਿੱਧੇ ਤੇ ਠੇਠ ਪੰਜਾਬੀ ਸ਼ਬਦਾਂ ਵਿੱਚ ਕਿਹਾ ਕਿ ਸਿੱਖ ਨਿਗਲਿਆ ਜਾ ਚੁੱਕਾ ਹੈ। ਕਈਆਂ ਨੇ ਤਾਂ ਇਹ ਵੀ ਕਿਹਾ ਕਿ ਨਿਗਲਿਆ ਤਾਂ ਉਸ ਦਿਨ ਹੀ ਗਿਆ ਸੀ ਜਿਸ ਦਿਨ ਇਹਨਾਂ ਨੇ ਪਾਕਿਸਤਾਨ ਵਿੱਚੋਂ ਨਿਕਲ ਕੇ ਹਿੰਦੁਸਤਾਨ ਦੀ ਧਰਤੀ ਤੇ ਪੈਰ ਰੱਖਿਆ ਸੀ। ਇੱਕੀ ਫੀਸਦ ਸਿੱਖਾਂ ਨੇ ਕਿਹਾ, ਕੌਣ ਨਿਗਲ ਸਕਦਾ ਸਿੱਖ ਨੂੰ, ਤੁਸਾਂ ਇਹ ਸੋਚ ਕਿੱਦਾਂ ਲਿਆ? ਕਿਸੇ ਨੇ ਕਿਹਾ, ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਬਣਾਇਆ, ਅਸੀਂ ਕੋਈ ਆਪਣੇ ਆਪ ਨਹੀਂ ਬਣ ਗਏ ਭਈ ਸਾਨੂੰ ਕੋਈ ਜਣਾ ਖਣਾ ਨਿਗਲ ਜਾਏਗਾ, ਸਾਡਾ ਬਾਜਾਂ ਵਾਲਾ ਗੁਰੂ ਸਾਨੂੰ ਨਿਗਲ ਜਾਣ ਦਊਗਾ ਭਲਾ? ਕਈਆਂ ਨੇ ਇਹ ਵੀ ਕਿਹਾ ਕਿ ਇਹ ਸਭ ਢਹਿੰਦੀ ਕਲਾ ਦੀਆਂ ਗੱਲਾਂ ਹਨ, ਪਿਛਲੇ ਸੰਘਰਸ਼ ਦੀ ਹਾਰ ਵਿੱਚੋਂ ਇਹ ਸੋਚ ਨਿਕਲੀ ਹੈ, ਵਕਤ ਪੈਣ ਤੇ ਠੀਕ ਹੋ ਜਾਵੇਗੀ। ਕਿਸੇ ਨੇ ਇਹ ਵੀ ਕਿਹਾ ਕਿ ਹੁਣ ਤਾਂ ਸਗੋਂ ਸਿੱਖਾਂ ਦਾ ਸੂਤ ਹੀ ਬੜਾ ਲੱਗਾ, ਹੁਣ ਤਾਂ ਅਸੀਂ ਆਜ਼ਾਦ ਹਾਂ, ਪਹਿਲਾਂ ਅੰਗਰੇਜ਼ਾਂ ਦੇ ਗੁਲਾਮ ਸੀ, ਗੁਲਾਮੀ ਨਾਲੋਂ ਤਾਂ ਆਜ਼ਾਦੀ ਸਦਾ ਹੀ ਚੰਗੀ ਹੁੰਦੀ ਹੈ। ਕਿਸੇ ਨੇ ਕਿਹਾ ਕਿ ਜੇ ਹਿੰਦੂ ਬਹੁਗਿਣਤੀ ਵੱਲੋਂ ਨਿਗਲਿਆ ਵੀ ਚਲਿਆ ਹੈ ਤਾਂ ਅਸਾਂ ਕਿਹੜਾ ਇੱਥੇ ਬੈਠੇ ਰਹਿਣਾ ਹੈ, ਅਸੀਂ ਤਾਂ ਸਮੇਤ ਪਰਿਵਾਰ ਬਾਹਰ ਜਾਣ ਨੂੰ ਤਿਆਰ ਬੈਠੇ ਹਾਂ।
ਕਈਆਂ ਨੇ ਸਵਾਲ ਪੁੱਛੇ ਜਾਣ ਤੇ ਗੁੱਸਾ ਕੀਤਾ ਤੇ ਕਿਹਾ, ਬੰਦਾ ਗੱਲ ਤੇ ਮੂੰਹੋਂ ਚੰਗੀ ਕੱਢੇ, ਹਿੰਦੂ ਵਿਚਾਰੇ ਕੋਈ ਸਾਡੇ ਨਾਲੋਂ ਵੱਖਰੇ ਹਨ। ਪਾਕਿਸਤਾਨ ਵਿੱਚੋਂ ਉਹ ਵੀ ਤਾਂ ਬਥੇਰਾ ਜਾਨੀ ਤੇ ਮਾਲੀ ਨੁਕਸਾਨ ਉਠਾ ਕੇ ਸਾਡੇ ਨਾਲ ਹੀ ਰਿੜ੍ਹਦੇ ਘਿੜਦੇ ਇੱਧਰ ਆਏ ਸਨ। ਹੁਣ ਉਹ ਹੋਰ ਤੇ ਅਸੀਂ ਹੋਰ ਹਾਂ। ਇੱਕ ਸਿੱਖ ਨੇ ਕਿਹਾ, ਹੱਦ ਹੋ ਗਈ ਸਵਾਲ ਪੁੱਛਣ ਵਾਲੀ, ਸਿੱਖ ਹਿੰਦੂ ਤੋਂ ਬਣਿਆ ਸੀ, ਜੇ ਹਿੰਦੂਆਂ ਵਿੱਚ ਹੀ ਰਲ ਜਾਵੇ ਤਾਂ ਕਿੱਧਰ ਦਾ ਲੋਹੜਾ ਆ ਚੱਲਿਆ? ਹਾਂ, ਜੇ ਮੁਸਲਮਾਨਾਂ ਵਿੱਚ ਜਾ ਰਲਦਾ ਫਿਰ ਬੁਰੀ ਗੱਲ ਸੀ। ਇਸ ਤਰ੍ਹਾਂ ਇੱਕੀ ਫੀਸਦ ਵਿੱਚੋਂ ਕਈ ਲੋਕਾਂ ਨੇ ਹਿੰਦੂਆਂ ਵਿੱਚ ਰਲਣ ਨੂੰ ਬੁਰਾ ਨਹੀਂ ਮੰਨਿਆ ਤੇ ਸਿੱਧੇ ਤੌਰ ਤੇ ਵੀ ਕਿਹਾ ਕਿ ਹਿੰਦੂ ਹਿੰਦੂ ਕੁਝ ਨਹੀਂ ਹੁੰਦਾ, ਸਿੱਖ ਵੀ ਪਹਿਲੇ ਦਿਨ ਤੋਂ ਹੀ ਹਿੰਦੂ ਹਨ, ਦੋ ਨਾ ਰੱਖੇ ਜਾਣਾ ਇੱਕ ਕੌਮ ਦੋ ਨਹੀਂ ਬਣ ਜਾਂਦੀ। ਕਈਆਂ ਨੇ ਆਖਿਆ, ਅਸੀਂ ਹੁਣ ਆਪਣੇ ਭਰਾਵਾਂ, ਭਣਵਈਆਂ, ਫੁੱਫੜਾਂ, ਮਾਸੜਾਂ ਤੇ ਚਾਚੇ ਤਾਇਆਂ ਨੂੰ ਛੱਡ ਕੇ ਜੋ ਮੋਨੇ ਹਨ ਪਿੰਡ ਦੇ ਜੱਟਾਂ ਬੁੱਟਾਂ ਨਾਲ ਰਲ ਕੇ ਆਪਣੇ ਆਪ ਨੂੰ ਸਿੱਖ ਅਖਵਾਈਏ, ਭਾਵੇਂ ਨਿਗਲੇ ਗਏ ਤੇ ਭਾਵੇਂ ਨਹੀਂ, ਅਸੀਂ ਇੱਦਾਂ ਹੀ ਚੰਗੇ ਹਾਂ। ਛੱਬੀ ਫੀਸਦ ਲੋਕਾਂ ਨੇ ਕੋਈ ਚੱਜ ਦਾ ਜਵਾਬ ਨਹੀਂ ਦਿੱਤਾ। ਕਈ ਤਾਂ ਜਵਾਬ ਦੇਣਾ ਹੀ ਨਹੀਂ ਸਨ ਚਾਹੁੰਦੇ। ਕਈ ਕਹਿੰਦੇ ਸਨ, ਜਦੋਂ ਸਾਨੂੰ ਗੱਲ ਦਾ ਹੀ ਪਤਾ ਨਹੀਂ ਤਾਂ ਜਵਾਬ ਕਾਹਦਾ ਦਈਏ। ਕਈਆਂ ਨੂੰ ਅਜਗਰ ਦਾ ਹੀ ਪਤਾ ਨਹੀਂ ਸੀ ਤੇ ਉਹ ਪੁੱਛਦੇ ਸਨ, ਅਜਗਰ ਕਿਹਨੂੰ ਆਂਹਦੇ ਆ? ਇਹਨਾਂ ਛੱਬੀ ਫੀਸਦ ਲੋਕਾਂ ਨੂੰ ਛੱਡ ਦਈਏ ਤਾਂ ਤਰਵੰਜਾ ਫੀਸਦ ਮੰਨਦੇ ਹਨ ਕਿ ਸਿੱਖ ਨਿਗਲਿਆ ਗਿਆ ਹੈ ਤੇ ਇੱਕੀ ਫੀਸਦ ਮੰਨਦੇ ਹਨ ਕਿ ਨਹੀਂ ਨਿਗਲਿਆ ਗਿਆ, ਤੇ ਜੇ ਨਿਗਲਿਆ ਵੀ ਗਿਆ ਹੈ ਤਾਂ ਇਹ ਵੀ ਕੋਈ ਬਹੁਤ ਵੱਡੀ ਗੱਲ ਨਹੀਂ, ਮਾਮੂਲੀ ਗੱਲ ਹੈ। ਇਸ ਲਈ ਤਰਵੰਜਾ ਫੀਸਦ ਲੋਕਾਂ ਦੇ ਵਿਚਾਰਾਂ ਨੂੰ ਆਧਾਰ ਬਣਾ ਕੇ ਹੀ ਮੈਂ ਕਿਤਾਬ ਛਪਵਾਉਣ ਦਾ ਹੌਸਲਾ ਕੀਤਾ ਹੈ। ਬ੍ਰਾਹਮਣਵਾਦ ਨੇ ਪਹਿਲਾਂ ਜੈਨ ਧਰਮ ਨੂੰ ਨਿਗਲਿਆ, ਫਿਰ ਬੋਧੀਆਂ ਨੂੰ ਨਿਗਲਿਆ ਤੇ ਹੁਣ ਪਾਰਸੀਆਂ ਨੂੰ ਨਿਗਲਣ ਤੋਂ ਬਾਅਦ ਸਿੱਖ ਇਸ ਦੇ ਤਾਜ਼ਾ ਸ਼ਿਕਾਰ ਹਨ। ਮੈਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਸਿੱਖ ਜਗਤ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਮੇਰੇ ਮਨ ਵਿੱਚ ਕਿਸੇ ਵੀ ਸੱਜਣ ਜਾਂ ਕਿਸੇ ਵੀ ਜਮਾਤ ਪ੍ਰਤੀ ਕੋਈ ਮੰਦ ਭਾਵਨਾ ਨਹੀਂ। ਬ੍ਰਾਹਮਣ ਤੋਂ ਮੇਰਾ ਭਾਵ ਉਸ ਬੁੱਧੀਜੀਵੀ ਤੋਂ ਹੈ ਜਿਹੜਾ ਮਨੂਵਾਦੀ ਸਿਧਾਂਤ ਦਾ ਪ੍ਰਚਾਰਕ ਹੈ। ਆਮ ਸਧਾਰਨ ਬ੍ਰਾਹਮਣ ਸੱਜਣ ਮੇਰੇ ਲਈ ਪੂਰਾ ਪੂਰਾ ਸਤਿਕਾਰਯੋਗ ਹੈ। ਜਦੋਂ ਅਸੀਂ ਪਾਕਿਸਤਾਨ ਵਿੱਚੋਂ ਆਏ ਤਾਂ ਸਾਡੇ ਕੋਲ ਸਿਵਾਏ ਗਲ ਦੇ ਕੱਪੜਿਆਂ ਤੋਂ ਕੱਚੀ ਕੌਡੀ ਵੀ ਨਹੀਂ ਸੀ। ਸਾਡੀ ਪਿੰਡ ਮਾਨਾਂ ਵਾਲੀ ਜ਼ਮੀਨ ਇੱਕ ਬ੍ਰਾਹਮਣ ਕੋਲ ਸੀ ਜੋ ਮੇਰੇ ਬਾਬਾ ਜੀ ਦਾ ਲੰਗੋਟੀਆ ਯਾਰ ਹੁੰਦਾ ਸੀ ਤੇ ਤੀਹ ਸਾਲ ਤੋਂ ਵਾਹੁੰਦਾ ਆ ਰਿਹਾ ਸੀ। ਮੇਰੇ ਪਿਤਾ ਜੀ ਪਾਕਿਸਤਾਨੋਂ ਅੰਮ੍ਰਿਤਸਰ ਆ ਕੇ ਉਸ ਨੂੰ ਚਾਚਾ ਕਹਿੰਦੇ ਸਨ ਤੇ ਮੇਰੀਆਂ ਮਾਤਾਵਾਂ ਉਹਦੇ ਪੈਰੀਂ ਹੱਥ ਲਾਉਂਦੀਆਂ ਸਨ। ਵਿਆਹਾਂ ਸ਼ਾਦੀਆਂ ਤੇ ਦੋਵਾਂ ਪਰਿਵਾਰਾਂ ਦਾ ਆਉਣਾ ਜਾਣਾ ਸੀ। ਮੇਰੇ ਪਿਤਾ ਜੀ ਸਿਰਹਾਣੇ ਬਾਂਹ ਰੱਖ ਕੇ ਇੱਕ ਸਾਡੇ ਦੂਰ ਦੇ ਰਿਸ਼ਤੇਦਾਰ ਹਰਭਜਨ ਸਿੰਘ ਦੇ ਘਾਹ ਦੇ ਲਾਣ ਤੇ ਪਏ ਸਨ। ਉਹਨਾਂ ਨੂੰ ਸਮਝ ਨਹੀਂ ਸੀ ਆਉਂਦੀ ਕਿ ਕੀ ਕਰਾਂ ਤੇ ਕਿੱਧਰ ਜਾਵਾਂ। ਸ਼ਾਮ ਦੇ ਛੇ ਕੁ ਵਜੇ ਦਾ ਵਕਤ ਸੀ ਜਦੋਂ ਇੱਕ ਕੜਕਮੀ ਆਵਾਜ਼ ਮੇਰੇ ਪਿਤਾ ਜੀ ਦੇ ਕੰਨਾਂ ਵਿੱਚ ਪਈ, ਓਏ ਬੁੱਢਾ ਸਿਆਂ, ਇੱਥੇ ਘਾਹ ਤੇ ਲੰਮਾ ਪਿਆ ਕੀ ਕਰਦਾ? ਤੈਨੂੰ ਆਪਣੇ ਜੱਦੀ ਘਰ ਦਾ ਚੇਤਾ ਭੁੱਲ ਗਿਆ ਸੀ? ਸਵੇਰ ਦਾ ਤੈਨੂੰ ਕੈਂਪਾਂ ਵਿੱਚ ਲੱਭਦਾ ਫਿਰਦਾ, ਹੁਣ ਤੂੰ ਕਿਤੇ ਜਾ ਕੇ ਲੱਭੈਂ? ਚੱਲ ਉੱਠ, ਤੁਰ ਘਰ ਚੱਲੀਏ। ਫਿਰ ਉਹਨੇ ਮੁੰਡੇ ਨੂੰ ਆਵਾਜ਼ ਮਾਰੀ, ਉਹ ਚਾਟੀ ਲਿਆ। ਉਸ ਚਾਟੀ ਵਿੱਚ ਚਾਂਦੀ ਦੇ ਰੋਡੇ ਬਾਦਸ਼ਾਹ ਦੀ ਤਸਵੀਰ ਵਾਲੇ ਤੇਰਾਂ ਸੌ ਰੁਪਈਏ ਸਨ ਜੋ ਉਸਨੇ ਮੇਰੇ ਪਿਤਾ ਜੀ ਨੂੰ ਦਿੱਤੇ। ਸ਼ਾਇਦ ਉਹ ਹੁਣ ਦੇ ਪੰਜਾਹ ਹਜ਼ਾਰ ਰੁਪਏ ਦੇ ਬਰਾਬਰ ਹੋਣ। ਮੇਰੇ ਪਿਤਾ ਜੀ ਦਾ ਚਿਹਰਾ ਖਿੜ ਗਿਆ ਤੇ ਇੱਕ ਵਾਰ ਤਾਂ ਉਹਨਾਂ ਨੂੰ ਉੱਜੜ ਪੁੱਜੜ ਕੇ ਆਏ ਹੋਣ ਦਾ ਚੇਤਾ ਹੀ ਭੁੱਲ ਗਿਆ।
ਮੈਂ ਦਸਵੀਂ ਵਿੱਚ ਪੜ੍ਹਦਾ ਸਾਂ ਜਦੋਂ ਉਹ ਹੀ ਬ੍ਰਾਹਮਣ ਆਪਣੇ ਪੋਤੇ ਨੂੰ ਨਾਲ ਲੈ ਕੇ ਸਾਡੇ ਘਰ ਆਇਆ। ਉਸ ਦਾ ਸਾਹ ਕੁਝ ਉਖੜਿਆ ਹੋਇਆ ਸੀ। ਉਸ ਦੀ ਉਮਰ ਵੀ ਹੁਣ ਕਾਫੀ ਹੋ ਗਈ ਸੀ। ਮੇਰੇ ਪਿਤਾ ਜੀ ਨੂੰ ਉਸਨੇ ਕਿਹਾ, ਮੇਰਾ ਹੁਣ ਕੋਈ ਪਤਾ ਨਹੀਂ, ਅੱਜ ਜਾਂ ਕਿ ਕੱਲ੍ਹ ਮੇਰੇ ਜਿਉਂਦੇ ਜੀ ਚੱਲ ਕੇ ਆਪਣੀ ਜ਼ਮੀਨ ਸਾਂਭ ਲਾ। ਤੇਰਾ ਪਿਓ ਉੱਥੇ ਅਗਾਂਹ ਰੱਬ ਕੋਲ ਮੈਨੂੰ ਪੁੱਛੂਗਾ ਵੀ ਸੁਣਾ ਮੇਰੇ ਪੁੱਤ ਦਾ ਕੀ ਹਾਲ ਹੈ, ਤੇ ਮੈਂ ਕੀ ਆਖੂੰਗਾ ਵੀ ਮੇਰੇ ਪੁੱਤਾਂ ਨੇ ਤੇਰੇ ਪੁੱਤ ਦੀ ਜ਼ਮੀਨ ਸਾਂਭ ਲਈ ਹੈ। ਚੱਲ ਉੱਠ ਕੇ ਚੱਲ, ਮੈਨੂੰ ਮੇਰੀ ਜ਼ਿੰਮੇਵਾਰੀ ਤੋਂ ਸੁਰਖਰੂ ਕਰ। ਚਾਲੀ ਸਾਲ ਦੇ ਬੈਠੇ ਮੁਜ਼ਾਰੇ ਕੋਲੋਂ ਤਾਂ ਕੀ ਇੱਕ ਸਾਲ ਦੇ ਕਾਬਜ਼ ਮੁਜ਼ਾਰੇ ਕੋਲੋਂ ਵੀ ਜ਼ਮੀਨ ਖਾਲੀ ਨਹੀਂ ਸੀ ਕਰਵਾਈ ਜਾ ਸਕਦੀ। ਸਾਡੇ ਪਰਿਵਾਰ ਵਿੱਚ ਉਸ ਬ੍ਰਾਹਮਣ ਪਰਿਵਾਰ ਪ੍ਰਤੀ ਹੁਣ ਵੀ ਬਹੁਤ ਸਤਿਕਾਰ ਹੈ। ਇਹ ਸਾਰੀ ਕਹਾਣੀ ਲਿਖਣ ਤੋਂ ਭਾਵ ਹੈ ਕਿ ਕਿਸੇ ਵੀ ਸਾਧਾਰਨ ਬ੍ਰਾਹਮਣ ਪ੍ਰਤੀ ਮੇਰੀ ਕੋਈ ਮੰਦ ਭਾਵਨਾ ਨਹੀਂ। ਡੇਰਿਆਂ ਦੇ ਸਾਧਾਂ ਬਾਰੇ ਮੈਂ ਜੋ ਕੁਝ ਲਿਖਿਆ ਹੈ, ਉਹ ਜੋ ਲਿਖਿਆ ਜਾਣਾ ਚਾਹੀਦਾ ਸੀ ਉਹਦਾ ਵੀਹਵਾਂ ਹਿੱਸਾ ਵੀ ਨਹੀਂ। ਪੰਥ ਦੇ ਮਹਾਨ ਵਿਦਵਾਨ ਅਸ਼ੋਕ ਸਿੰਘ ਬਾਗੜੀਆ ਵਰਗੇ ਸੱਜਣ ਵੀ ਮੇਰੇ ਵਿਚਾਰਾਂ ਨਾਲ ਸਹਿਮਤ ਹਨ। ਪੰਜਾਬੀ ਟ੍ਰਿਬਿਊਨ ਵਿੱਚ ਛਪਿਆ ਉਹਨਾਂ ਦਾ ਇੱਕ ਲੇਖ ਇਸ ਕਿਤਾਬ ਦੇ ਅੰਤ ਵਿੱਚ ਦਿੱਤਾ ਗਿਆ ਹੈ। ਇਹਨਾਂ ਸਾਧਾਂ ਦੀ ਵਜ੍ਹਾ ਕਰਕੇ ਹੀ ਸਿੱਖੀ ਨੂੰ ਬਹੁਤੀ ਢਾਹ ਲੱਗੀ ਹੈ ਤੇ ਲੋਕਾਂ ਦੀ ਸ਼ਰਧਾ ਵੀ ਟੁੱਟੀ ਹੈ। ਸਾਧ ਮਾਨ ਸਿੰਘ ਪਿਹੋਵੇ ਵਾਲਾ ਅਮਰੀਕਾ ਦੇ ਇੱਕ ਸ਼ਹਿਰ ਰੀਨੋ ਗਿਆ। ਰੀਨੋ ਦੇ ਗੁਰਦੁਆਰੇ ਵਿੱਚ ਇਸਨੇ ਤਿੰਨ ਦਿਨ ਕਥਾ ਕੀਤੀ। ਨਾਲ ਦੇ ਸ਼ਹਿਰ ਕਾਰਸਨ ਸਿਟੀ ਦਾ ਇੱਕ ਸੱਜਣ ਇਹਨਾਂ ਨੂੰ ਸੰਤ ਮੁਖ ਜਾਣ ਕੇ ਆਪਣੇ ਘਰ ਲਿਜਾ ਕੇ ਚਾਹ ਪਾਣੀ ਪਿਲਾਉਣਾ ਚਾਹੁੰਦਾ ਸੀ। ਸੱਤ ਅੱਠ ਲੱਬੜ ਕੱਟੇ ਜਿਹੇ ਉਹਦੇ ਚੇਲੇ ਵੀ ਨਾਲ ਸਨ ਤੇ ਨਾਲ ਉਹ ਚਾਰ ਚੇਲੀਆਂ ਲਈ ਫਿਰਦਾ ਸੀ। ਕੋਈ ਆਖੇ ਮੈਂ ਛੋਟੀਆਂ ਇਲਾਇਚੀਆਂ ਵਾਲਾ ਦੁੱਧ ਪੀਣਾ, ਕੋਈ ਆਖੇ ਮੈਂ ਵੱਡੀਆਂ ਇਲਾਇਚੀਆਂ ਵਾਲਾ ਦੁੱਧ ਪੀਣਾ, ਤੇ ਕੋਈ ਆਖੇ ਬੋਰਨਵੀਟਾ ਪਾ ਕੇ ਮੇਰੇ ਲਈ ਦੁੱਧ ਲਿਆਓ, ਕੋਈ ਆਖੇ ਠੰਡਾ ਦੁੱਧ ਪੀਣਾ ਤੇ ਕੋਈ ਆਖੇ ਤੱਤਾ, ਕੋਈ ਆਖੇ ਦੁੱਧ ਵਿੱਚ ਕੌਰਨਫਲੇਕਸ ਪਾ ਕੇ ਲਿਆਓ। ਇੱਕ ਚੇਲੀ ਤਾਂ ਰਸੋਈ ਵਿੱਚ ਹੀ ਜਾ ਵੜੀ ਤੇ ਐਸੀ ਮਾਮੀ ਚੰਨੋ ਬਣੀ ਕਿ ਕਦੇ ਆਖੇ ਬਾਬਾ ਜੀ ਆਹ ਨਹੀਂ ਖਾਂਦੇ, ਕਦੇ ਆਖੇ ਬਾਬਾ ਜੀ ਉਹ ਨਹੀਂ ਪੀਂਦੇ। ਗੱਲ ਕੀ, ਸਾਰਾ ਟੱਬਰ ਭਜਾ ਭਜਾ ਕੇ ਹੰਭਾ ਦਿੱਤਾ। ਸੰਤ ਮਾਨ ਸਿੰਘ ਸੋਫੇ ਉੱਤੇ ਲੱਤਾਂ ਤੇ ਬਾਹਾਂ ਖਿਲਾਰ ਕੇ ਪਿਆ ਸੀ। ਚਾਰੇ ਚੇਲੀਆਂ ਉਹਦੀਆਂ ਲੱਤਾਂ ਤੇ ਬਾਹਾਂ ਘੁੱਟ ਰਹੀਆਂ ਸਨ, ਜਿਵੇਂ ਸਾਧ ਹਲ ਵਾਹੁੰਦਾ ਥੱਕ ਗਿਆ ਹੋਵੇ। ਪਿੰਡਾਂ ਵਿੱਚ ਇਹੋ ਜਿਹਿਆਂ ਵਰਗੇ ਜੱਟ ਕਿੱਲਾ ਜ਼ਮੀਨ ਦਾ ਵਾਹ ਕੇ ਫਿਰ ਡੰਗਰਾਂ ਲਈ ਪੱਠੇ ਵੱਢਣ ਜਾਂਦੇ ਨੇ ਤੇ ਵਾਜੇ ਤੇ ਪੂੰ ਪੂੰ ਕਰਕੇ ਥੱਕ ਗਿਆ ਸੀ। ਸਾਡੇ ਪਿੰਡ ਦਾ ਬਤਨਾ ਤਰਖਾਣ ਅਮਲੀ ਸੀ। ਉਹਨੇ ਜਦੋਂ ਵੀ ਕੋਈ ਮੋਟਾ ਸੰਡਾ ਗੱਡੇ ਜਾਂ ਰੇਹੜੇ ਨੂੰ ਬੀਂਡੀ ਪਾ ਕੇ ਜੁੱਤਾ ਵੇਖਣਾ ਤਾਂ ਕਹਿਣਾ ਬਈ ਇਹ ਤਾਂ ਪਿਛਲੇ ਜਨਮ ਵਿੱਚ ਅੰਮ੍ਰਿਤਸਰ ਦੇ ਵੱਡੇ ਗੁਰਦੁਆਰੇ ਦਾ ਭਾਈ ਹੋਊ, ਜਿਹੜਾ ਹੁਣ ਪਿਛਲੇ ਜਨਮ ਦੀਆਂ ਕੀਤੀਆਂ ਭੁਗਤ ਰਿਹਾ। ਦੂਜੇ ਦਿਨ ਸਵੇਰੇ ਇਸ ਜੁੰਡਲੀ ਦਾ ਪੀਜ਼ੇ ਦਾ ਨਾਸ਼ਤਾ ਯਾਨੀ ਬ੍ਰੇਕਫਾਸਟ ਰੀਨੋ ਦੇ ਗੁਰਦੁਆਰੇ ਦੇ ਪ੍ਰਧਾਨ ਦੇ ਘਰ ਸੀ। ਉਹ ਵਿਚਾਰੇ ਘੜੀ ਘੜੀ ਬਾਅਦ ਟੈਲੀਫੋਨ ਕਰਨ ਕਿ ਜੀ ਪੀਜ਼ਾ ਤਿਆਰ ਹੈ, ਠੰਡਾ ਹੋ ਜਾਏਗਾ, ਜਲਦੀ ਆਓ। ਪਰ ਉਹ ਰਸੋਈ ਵਾਲੀ ਜਨਾਨੀ ਆਖੇ, ਨਾਸ਼ਤੇ ਤੇ ਜਾਣ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਦੋ ਦੋ ਪਰੌਂਠੇ ਲਾਹ ਦਈਏ, ਸਵੇਰੇ ਸਵੇਰੇ ਇਹਨਾਂ ਵਿਚਾਰਿਆਂ ਦਾ ਕਲੇਜਾ ਧੂਫ ਲਿਆ ਜਾਊਗਾ। ਰੀਨੋ ਦਾ ਰਸਤਾ ਹੀ ਇੱਥੋਂ ਇੱਕ ਘੰਟੇ ਦਾ ਹੈ, ਨਾਲੇ ਭੁੱਖੇ ਭਾਣੇ ਸੰਤਾਂ ਨੂੰ ਘਰੋਂ ਨਹੀਂ ਤੋਰੀਦਾ। ਚਾਰ ਚਾਰ ਪਰੌਂਠੇ ਦਹੀਂ ਤੇ ਚਾਹ ਨਾਲ ਖਾ ਕੇ ਜਦੋਂ ਸਾਧ ਜੁੰਡਲੀ ਗਈ ਤਾਂ ਘਰ ਵਾਲਿਆਂ ਨੇ ਸੁੱਖ ਦਾ ਸਾਹ ਲਿਆ ਤੇ ਪ੍ਰਣ ਕੀਤਾ ਕਿ ਅੱਗੋਂ ਤੋਂ ਕਿਸੇ ਵੀ ਸਾਧ ਨੂੰ ਜਲ ਪਾਣੀ ਛਕਾਉਣ ਦਾ ਸੱਦਾ ਨਹੀਂ ਦੇਣਾ। ਇਹੀ ਸਾਧ ਸਰਦਾਰ ਗੁਰਬਖਸ਼ ਸਿੰਘ ਕਾਲਾ ਅਫਗਾਨਾ ਬਾਰੇ ਭਾਸ਼ਣ ਕਰਦਾ ਸੀ ਇੱਕ ਗੁਰਬਖਸ਼ ਤੋਂ ਕਾਲਾ ਅਫਗਾਨਾ ਵਾਲਾ ਬੁੱਕਾਂ ਲਿਖਦਾ ਜਾਂਦਾ ਬਈ ਵਿਪਰ ਸਿੱਖੀ ਦੇ ਦੁਸ਼ਮਣ ਆ। ਕੋਈ ਉਹਨੂੰ ਪੁੱਛੇ ਵੀ ਵਿਪਰ ਸਾਡੇ ਭਰਾ ਨਹੀਂ ਹੈਗੇ? ਨਹੀਂ ਮਾਨ ਸਿੰਘ ਜੀ, ਵਿਪਰ ਤੁਹਾਡੇ ਭਰਾ ਨਹੀਂ, ਸਗੋਂ ਤੁਸੀਂ ਤਾਂ ਆਪ ਹੀ ਵਿਪਰ ਹੋ। ਸਿੱਖੀ ਦੇ ਭੇਸ ਵਿੱਚ ਜਿੰਨਾ ਤੁਸੀਂ ਕੱਚੀ ਬਾਣੀ ਬੋਲੀ ਹੈ ਤੇ ਜਿੰਨਾ ਤੁਸੀਂ ਮਨ ਘੜਤ ਕਹਾਣੀਆਂ ਸੁਣਾ ਸੁਣਾ ਕੇ ਸਿੱਖੀ ਦਾ ਬੇੜਾ ਗਰਕ ਕੀਤਾ, ਇੰਨਾ ਤਾਂ ਵਿਪਰ ਵੀ ਨਹੀਂ ਸਨ ਕਰ ਸਕਦੇ। ਇੱਕ ਸਾਧ ਦੇ ਡੇਰੇ ਨੂੰ ਦੁਰਾਹੇ ਦੇ ਲਾਗੋਂ ਰਸਤਾ ਮੁੜਦਾ ਹੈ, ਜਿਸ ਨੂੰ ਜਰਗ ਵਾਲੇ ਸਾਧ ਕਹਿੰਦੇ ਹਨ। ਉਸਨੇ ਕਈ ਦਰਜਨ ਜੋੜੇ ਲੱਥੀਆਂ ਹੋਈਆਂ ਜੁੱਤੀਆਂ ਦੇ ਸ਼ੀਸ਼ੇ ਵਾਲੀਆਂ ਅਲਮਾਰੀਆਂ ਵਿੱਚ ਸਜਾ ਕੇ ਰੱਖੇ ਹੋਏ ਸਨ। ਸੰਗਤ ਜਾਂਦੀ ਤੇ ਸਾਧ ਨੂੰ ਮੱਥਾ ਟੇਕਣ ਤੋਂ ਪਹਿਲਾਂ ਵੱਡੇ ਸਾਧ ਦੀਆਂ ਜੁੱਤੀਆਂ ਨੂੰ ਮੱਥਾ ਟੇਕਦੀ ਹੈ। ਬਾਬੇ ਦੀਆਂ ਦੋ ਵਿਦੇਸ਼ੀ ਕਾਰਾਂ ਗੈਰੇਜ ਵਿੱਚ ਪਿੱਛੇ ਖੜੀਆਂ ਕੀਤੀਆਂ ਹੋਈਆਂ ਹਨ, ਜਿਨ੍ਹਾਂ ਨੂੰ ਚੁੰਮ-ਚੁੰਮ ਕੇ ਸਾਧ ਦੀ ਚੇਲੀ ਰੂਪੀ ਸੰਗਤ ਨੇ ਕਾਰਾਂ ਦਾ ਰੰਗ ਫਿੱਕਾ ਕਰ ਛੱਡਿਆ। ਭੋਲੀ ਭਾਲੀ ਸੰਗਤ ਕੋਲੋਂ ਜੁੱਤੀਆਂ ਨੂੰ ਮੱਥਾ ਟਿਕਾਉਣਾ ਕਿੱਧਰ ਦੀ ਸਿੱਖੀ ਹੈ? ਇਸੇ ਤਰ੍ਹਾਂ ਦੀ ਸੰਗਤ ਨੂੰ ਹੀ ਕਈ ਥਾਈਂ ਭੇਡਾਂ ਲਿਖਿਆ ਹੈ। ਬਾਕੀ ਗੁਰੂ ਕੀ ਸੰਗਤ ਤਾਂ ਬਹੁਤ ਹੀ ਸਤਿਕਾਰਯੋਗ ਹੈ। ਵਿਦਵਾਨ ਲੋਕ ਕੌਮਾਂ ਦੀ ਸ਼ਕਤੀ ਹੁੰਦੇ ਹਨ। ਇਸੇ ਨੂੰ ਹੀ ਅੰਗਰੇਜ਼ੀ ਵਿੱਚ ਵਿਦਵਤਾ ਦੇ ਸੋਮੇ ਯਾਨੀ ਥਿੰਕ ਟੈਂਕ ਕਿਹਾ ਜਾਂਦਾ ਹੈ। ਪਰ ਲੱਲੀ ਛੱਲੀ ਵਿਦਵਾਨਾਂ ਦਾ ਵੀ ਸਿੱਖਾਂ ਵਿੱਚ ਘਾਟਾ ਨਹੀਂ। ਅਮਰੀਕਾ ਵਿੱਚ ਇਹੋ ਜਿਹੇ ਵਿਦਵਾਨਾਂ ਦਾ ਨਾਂ ਉੱਚ ਕੋਟੀ ਦੇ ਨੀਚ ਵਿਦਵਾਨਾਂ ਵਿੱਚ ਪਿਆ ਹੋਇਆ ਹੈ। ਹਿਟਲਰ ਨੇ ਐਸੇ ਵਿਦਵਾਨਾਂ ਨੂੰ ਹੀ ਸਮਾਜ ਦਾ ਕਬਾੜ ਅਰਥਾਤ ਸਕ੍ਰੈਪ ਆਫ the society ਕਿਹਾ ਹੈ। ਉਸ ਦਾ ਖਿਆਲ ਸੀ ਕਿ ਇਸ ਕਿਸਮ ਦੇ ਵਿਦਵਾਨ ਗੱਲ ਨੂੰ ਕਿਸੇ ਸਿਰੇ ਨਹੀਂ ਲੱਗਣ ਦਿੰਦੇ ਤੇ ਸਿੱਧੀ ਪੱਧਰੀ ਗੱਲ ਦੇ ਵੀ ਉਲਟ ਅਰਥ ਕੱਢਦੇ ਹਨ ਤੇ ਨਤੀਜਾ ਕੋਈ ਨਹੀਂ ਕੱਢਦੇ। ਜੇ ਸੌ ਵਿਦਵਾਨਾਂ ਨੂੰ ਇੱਕ ਕਮਰੇ ਵਿੱਚ ਵਾੜ ਕੇ ਕਿਸੇ ਸਮੱਸਿਆ ਤੇ ਵਿਚਾਰ ਕਰਨ ਨੂੰ ਕਿਹਾ ਜਾਵੇ ਤਾਂ ਹਰ ਇੱਕ ਦੀ ਰਾਏ ਵੱਖੋ ਵੱਖਰੀ ਹੁੰਦੀ ਹੈ। ਸੌ ਲੋਕਾਂ ਦੇ ਸੌ ਵਿਚਾਰ ਹੋਣ ਦਾ ਮਸਲਾ ਹੱਲ ਕਿਵੇਂ ਹੋਵੇ? ਵਿਦਵਾਨਾਂ ਦੀ ਇਹੋ ਸਮੱਸਿਆ ਹੀ ਅੱਜ ਸਿੱਖੀ ਵਿੱਚ ਵੀ ਹੈ। ਇਹ ਕਿਤਾਬ ਲਿਖ ਕੇ ਮੈਂ ਕੋਈ ਗੁਸਤਾਖੀ ਨਹੀਂ ਕੀਤੀ। ਇੱਕ ਗੰਭੀਰ ਸਮੱਸਿਆ ਵੱਲ ਸਾਰੀ ਸਿੱਖ ਸੰਗਤ ਦਾ ਧਿਆਨ ਦਿਵਾਉਣਾ ਹੀ ਮੇਰਾ ਮਕਸਦ ਹੈ। ਕਿਸੇ ਨੂੰ ਇਹ ਕਿਤਾਬ ਠੀਕ ਲੱਗੇਗੀ, ਕਿਸੇ ਨੂੰ ਗਲਤ। ਕੋਈ ਆਖੇਗਾ ਸਿੱਖ ਨਿਗਲਿਆ ਗਿਆ ਹੈ, ਕੋਈ ਆਖੇਗਾ ਨਹੀਂ। ਬਸ ਪੰਥ ਵਿੱਚ ਇਹ ਚਰਚਾ ਚੱਲ ਪਵੇ ਤਾਂ ਸ਼ਾਇਦ ਸਿੱਖਾਂ ਦਾ ਕੋਈ ਭਲਾ ਹੀ ਹੋ ਜਾਵੇ। ਮੇਰੀ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ। ਕੁਲਬੀਰ ਸਿੰਘ ਕੌੜਾ।